ਮੈਂ ਜੀ ਕਾਬਲ ਸਿੰਘ ਮਹਾਵਾ, ਅਟਾਰੀ ਵਾਹਗਾ ਬਾਰਡਰ ਤੇ ਇਸ ਵਕਤ ਖੜ੍ਹੇ ਹਾਂ। ਅੱਜ 78ਵਾਂ ਆਜ਼ਾਦੀ ਦਿਹਾੜਾ ਬੜੇ ਜੋਸ਼ ਹੋਸ਼ ਦੇ ਨਾਲ ਪ੍ਰਧਾਨ ਮੰਤਰੀ ਜੀ ਲਾਲ ਕਿਲੇ ਤੇ ਝੰਡਾ ਲਹਿਰਾ ਰਹੇ ਨੇ। ਵੱਖ-ਵੱਖ ਪਾਰਟੀਆਂ ਕੋਈ ਕਿਤੇ ਝੰਡਾ ਲਹਿਰਾ ਰਹੀਆਂ ਆਜ਼ਾਦੀ ਦਾ, ਕੋਈ ਕਿਤੇ ਲਹਿਰਾ ਰਹੀਆਂ, ਪਰ ਕਿਸਾਨ ਆਪਣਾ ਹੀ ਝੰਡਾ ਵਾਹਗੇ ਬਾਰਡਰ ਤੋਂ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਤੱਕ ਪੂਰੇ ਭਾਰਤ ਵਿੱਚ ਕਿਸਾਨ ਆਪਣੇ ਝੰਡੇ ਦੇ ਨਾਲ ਇਹ ਆਪਣਾ ਟਰੈਕਟਰ ਮਾਰਚ ਕੱਢ ਕੇ ਲੋਕਾਂ ਨੂੰ ਦੱਸ ਰਹੇ ਆ ਵੀ ਅਸੀਂ ਆਜ਼ਾਦ ਨਹੀਂ, ਅਸੀਂ ਉਸੇ ਤਰ੍ਹਾਂ ਹੀ ਗੁਲਾਮ ਆ ਜਿਸ ਤਰ੍ਹਾਂ 1947 ਦੀ ਵੰਡ ਤੋਂ ਹਾਲੇ ਤੱਕ ਆ ਰਿਹਾ ਹੈ। ਸਾਨੂੰ ਸਰਕਾਰਾਂ ਦੱਸਦੀਆਂ ਵਾ ਵੀ ਅਸੀਂ ਆਜ਼ਾਦ ਆ, ਪਰ ਅਸੀਂ ਆਜ਼ਾਦ ਨਹੀਂ। ਉਹ ਤੇ ਪਹਿਲਾਂ ਗੋਰੇ ਜਿਹੜੇ ਹੈਗੇ ਸੀ ਇੱਥੋਂ ਕੱਢੇ ਆ, ਪਰ ਹੁਣ ਜਿਹੜੇ ਸਾਡੇ ਕਾਲੇ ਅੰਗਰੇਜ਼ ਆ ਗਏ ਨੇ, ਇਹਨਾਂ ਨੂੰ ਕੱਢਣਾ ਦੇ ਬੜਾ ਔਖਾ ਰਿਹਾ। ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਬਣਾ ਕੇ ਕਿਸਾਨਾਂ ਉੱਪਰ ਥੋਪੇ ਹੋਏ ਆ, ਜਿੰਨਾ ਚਿਰ ਸਾਡਾ ਸੰਘਰਸ਼ ਦੇ ਵਿੱਚ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਸੇ ਤਰ੍ਹਾਂ ਸਾਡੇ ਜਿੱਥੇ ਜਿੱਥੇ ਸੰਘਰਸ਼ ਚੱਲ ਰਹੇ ਨੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ, ਉਹ ਸਾਡੇ ਸੰਘਰਸ਼ ਉਸੇ ਤਰ੍ਹਾਂ ਹੀ ਚੱਲਦੇ ਰਹਿਣਗੇ। ਆਪ ਜੀ ਨੇ ਬੇਨਤੀ ਕੀਤੀ, ਗੱਲ ਕੀਤੀ ਆ ਵੀ ਕਿ ਅੱਜ ਟਰੈਕਟਰ ਮਾਰਚ ਸਾਰੇ ਭਾਰਤ ਵਿੱਚ ਨਿਕਲ ਰਿਹਾ, ਨਾ ਕਿ ਸਾਰੇ ਅਟਾਰੀ ਵਾਹਗਾ ਬਾਰਡਰ ਤੋਂ। ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਗੈਰ ਰਾਜਨੀਤਿਕ ਪਾਰਟੀਆਂ ਦੇ ਝੰਡੇ ਥੱਲੇ ਇਹ ਟਰੈਕਟਰ ਮਾਰਚ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਹਰ ਆਪਣੇ ਥਾਂ ਤੇ ਪਹੁੰਚ ਕੇ ਉੱਥੇ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ।
ਐਮਐਸਪੀ ਦੀ ਗਰੰਟੀ ਵੀ ਰੱਖੀ ਗਈ ਹੈ ਵਿੱਚ, ਕੀ ਲੱਗਦਾ ਕਿ ਹਜੇ ਤੱਕ ਐਮਐਸਪੀ ਨਹੀਂ ਮਿਲ ਪਾਈ ਕਿਸਾਨਾਂ ਨੂੰ, ਲੰਬਾ ਸੰਘਰਸ਼ ਹੋ ਗਿਆ?
ਵੇਖੋ ਜੀ, ਥੋੜ੍ਹੇ ਦਿਨ ਹੋ ਗਏ, ਮਾਣਯੋਗ ਪਹਿਲਾਂ ਹਾਈ ਕੋਰਟ ਦਾ ਆਰਡਰ ਆਇਆ ਸੀਗਾ ਵੀ ਇਹਨਾਂ ਦੀਆਂ ਗੱਲਾਂ ਸੁਣੀਆਂ ਜਾਣ, ਰੋਡ ਖਾਲੀ ਕੀਤਾ ਜਾਵੇ, ਤੇ ਹਰਿਆਣਾ ਸਰਕਾਰ ਨੇ ਉਹ ਤੋਂ ਆਨਾਕਾਨੀ ਕਰ ਦਿੱਤੀ। ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ, ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸਾਡੀ ਗੱਲ ਪਹੁੰਚ ਗਈ ਆ। ਮਾਣਯੋਗ ਸੁਪਰੀਮ ਕੋਰਟ ਤੋਂ ਵੀ ਇਹੀ ਗੱਲ ਉੱਠੀ ਆ ਵੀ ਕਿਸਾਨਾਂ ਨੂੰ ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣ, ਦੋ ਹਰਿਆਣੇ ਦੀ ਪੰਜਾਬ ਦੀ ਕਮੇਟੀ ਬਿਠਾਈ ਜਾਵੇ, ਉਹ ਕਮੇਟੀ ਗਠਿਤ ਕਰਕੇ ਉਹ ਕਮੇਟੀ ਦੇ ਵਿੱਚ ਹੱਲ ਲੱਭੇ ਵੀ ਕਿਸ ਤਰ੍ਹਾਂ ਕਿਸਾਨਾਂ ਨੂੰ ਖੁਸ਼ਹਾਲ ਬਣਾਇਆ ਜਾਣਾ ਵਾ। ਜਿਹੜੇ ਕਿਸਾਨ ਦਿਨ ਬਰ ਦਿਨ ਥੱਲੇ ਜਾ ਰਹੇ ਆ, ਇਹ ਕਿਸਾਨਾਂ ਨੂੰ ਉੱਪਰ ਉਠਾਉਣ ਵਾਸਤੇ ਐਮਐਸਪੀ ਹੀ ਇੱਕ ਦਾ ਮੁੱਦਾ ਵਾ। ਸਾਡੀਆਂ ਸਾਰੀਆਂ ਫਸਲਾਂ ਦੇ ਐਮਐਸਪੀ ਮਿਲਣੀ ਚਾਹੀਦੀ ਆ। ਜਿਹੜਾ ਸਾਨੂੰ ਕਹਿੰਦੇ ਆ ਵੀ ਝੋਨਾ ਲਾਉਣਾ ਬੰਦ ਕਰੋ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਇਹਨਾਂ ਨੂੰ ਸਾਡਾ ਝੋਨਾ ਦੇ ਕਿਸਾਨਾਂ ਨੂੰ ਦਿਸਦਾ ਵਾ ਵੀ ਝੋਨਾ ਲੱਗਣ ਦੇ ਕਰਕੇ ਪਾਣੀ ਥੱਲੇ ਜਾ ਰਿਹਾ। ਜਿਹੜੀਆਂ ਵੱਡੀਆਂ ਇੰਡਸਟਰੀਆਂ ਜਿਹਦੇ ਵਿੱਚ 24 ਘੰਟੇ 20-20 ਹਾਰਸ ਪਾਵਰ ਦੀਆਂ ਮੋਟਰਾਂ ਚੱਲਦੀਆਂ, ਉਹ ਕਿਸੇ ਨੂੰ ਨਹੀਂ ਦਿਖਦੀਆਂ। ਸਿਰਫ ਕਿਸਾਨ ਦੀ ਮੋਟਰ ਚੱਲਦੀ ਦਿਸਦੀ ਆ ਵੀ ਸਿਰਫ ਕਿਸਾਨ ਹੀ ਇੱਕ ਪਾਣੀ ਮੁਕਾਉਂਦਾ ਜਾ ਰਿਹਾ, ਪਾਣੀ ਦਾ ਲੈਵਲ ਥੱਲੇ ਜਾ ਰਿਹਾ। ਜੇ ਫੈਕਟਰੀਆਂ ਦੇ ਵਿੱਚ ਕੱਪੜੇ ਵਾਲੀ ਫੈਕਟਰੀ ਵੇਖ ਲਓ, ਕੋਈ ਵੀ ਫੈਕਟਰੀ, ਯਾਨੀ ਕਿ ਜਿੰਨੀਆਂ ਫੈਕਟਰੀਆਂ ਹੈਗੀਆਂ ਵਾ, ਉਹ ਫੈਕਟਰੀਆਂ ਵਿੱਚ ਪਾਣੀ ਦਾ ਕੋਈ ਵੇਖਦਾ ਨਹੀਂਗਾ ਵੀ ਉੱਥੇ ਕੀ ਹਾਲ ਹੈ, ਤੇ ਕਿਸਾਨਾਂ ਦਾ ਹੀ ਇਹਨਾਂ ਨੂੰ ਪਾਣੀ ਦਿਖਦਾ, ਲੈਵਲ ਥੱਲੇ ਜਾ ਰਿਹਾ ਜੀ।
ਅੱਜ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਐਨਪੀ ਵੱਲੋਂ ਦੇਸ਼ ਵਿਆਪੀ ਟਰੈਕਟਰ ਮਾਰਚ ਆ।
ਪੂਰੇ ਪੰਜਾਬ ਵਿੱਚ ਹਜ਼ਾਰਾਂ ਥਾਵਾਂ ਤੇ, ਸੈਂਕੜੇ ਥਾਵਾਂ ਤੇ ਪ੍ਰੋਗਰਾਮ ਹੋ ਰਿਹਾ ਹੈਗਾ ਵਾ, ਠੀਕ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਵਾਘੇ ਤੋਂ ਸ਼ੁਰੂ ਕਰਕੇ ਇਹ ਟਰੈਕਟਰ ਮਾਰਚ ਗੋਲਡਨ ਗੇਟ ਅੰਮ੍ਰਿਤਸਰ ਤੱਕ ਖੜਿਆ ਜਾ ਰਿਹਾ ਹੈਗਾ ਤੇ ਇਹਦੇ ਵਿੱਚ ਸੈਂਕੜੇ ਟਰੈਕਟਰ ਸ਼ਾਮਲ ਹੋ ਰਹੇ ਆ। ਮੁੱਖ ਮੰਗਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਨਰੇਗਾ 200 ਦਿਨ ਹੋਵੇ, ਭਾਰਤ WTO ਤੋਂ ਬਾਹਰ ਆਵੇ, ਠੀਕ ਹੈ ਜੀ। ਇਹ ਤੋਂ ਅਗਾਂਹ ਫਸਲੀ ਬੀਮਾ ਯੋਜਨਾ ਆਦਿ ਆਦਿ ਮੰਗਾਂ ਹੈਗੀਆਂ 12-14 ਸਾਡੀਆਂ। ਦੂਸਰਾ ਹੈਗਾ ਨਵੇਂ ਜਿਹੜੇ ਕ੍ਰਿਮੀਨਲ ਲਾਅ ਲੈ ਕੇ ਆਂਦੇ ਆ, ਜਿਹਨੂੰ ਉਹ BNS 24 ਕਹਿੰਦੇ ਆ, BNSS 2024 ਕਹਿੰਦੇ ਆ, BSA 2024 ਕਹਿੰਦੇ ਆ। ਇਹਦਾ ਕਿਉਂ ਵਿਰੋਧ ਕਰ ਰਹੇ ਆ? ਪਹਿਲੋਂ ਤੁਹਾਨੂੰ ਪੱਤਰਕਾਰ ਵੀਰ ਨੂੰ ਵੀ ਜੇ ਪੁਲਿਸ ਨੇ ਅੰਦਰ ਰੱਖਣਾ ਹੈਗਾ ਤੇ FIR ਚਾਹੀਦੀ ਹੈ, ਹੁਣ ਨਹੀਂ ਚਾਹੀਦੀ FIR। Police ਵਾਲਾ ਕਹਿ ਸਕਦਾ ਮੇਰਾ ਕਾਨੂੰਨ ਨਹੀਂ ਮੰਗਿਆ, 24 ਦਿਨ 24 ਘੰਟੇ ਅੰਦਰ ਰੱਖ ਸਕਦਾ। ਇਹ ਘਾਤਕ ਆ। ਦੂਜਾ, ਪਹਿਲੋਂ ਰਿਮਾਂਡ ਲੈਣ ਵਾਸਤੇ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਲੋੜ ਸੀ, ਹੁਣ ਉਹ ਖਤਮ ਕਰਤਾ। ਜੱਜ ਦੀ ਮਰਜ਼ੀ, ਜੱਜ ਕੋਲ ਕਿਸੇ ਦੀ ਫਰਮਾਇਸ਼ ਨਹੀਂ, ਉਹ ਕਾਨੂੰਨ ਦੇਖੂਗਾ। ਐਗਜ਼ੈਕਟਿਵ ਮੈਜਿਸਟ੍ਰੇਟ ਮਾਨੇ SDM ਤੇ ਤਹਿਸੀਲਦਾਰ, ਇਹ ਭਾਈ ਸਰਕਾਰ ਦੇ ਹੁੰਦੇ ਜੀ, ਜਿਹਨੂੰ ਮਰਜ਼ੀ ਅੰਦਰ ਕਰਾਉਣਾ। ਸਭ ਤੋਂ ਵੱਡੀ ਗੱਲ, 7 ਸਾਲ ਦੇ ਕੇਸਾਂ 'ਚ 15 ਦਿਨ ਤੋਂ ਬਾਅਦ ਵੀ ਆਈਓ 40 ਦਿਨ ਤੱਕ ਰਿਮਾਂਡ ਲੈ ਸਕਦਾ, ਔਰ 7 ਸਾਲ ਤੋਂ ਉੱਪਰ ਵਾਲੇ ਕੇਸਾਂ ਦੇ ਵਿੱਚ 60 ਦਿਨ ਤੇ 90 ਦਿਨ ਤੱਕ ਵੀ ਰਿਮਾਂਡ ਆ। ਮੈਨੂੰ ਦੱਸੋ ਕੋਈ ਹੱਡੀ ਪਸਲੀ ਬਚੂਗੀ ਇੰਨਾ ਚਿਰ ਪੁਲਿਸ ਕੋਲ ਰਹਿ ਗਿਆ ਬੰਦਾ? ਤੇ ਦੇਸ਼ ਧਰੋਹੀ ਦੀ ਪਰਿਭਾਸ਼ਾ ਇਹ ਆ ਵੀ ਤੁਹਾਡਾ ਪੱਤਰਕਾਰ ਜੇ ਸੱਤਾ ਨੂੰ ਚੈਲੰਜ ਕਰੂ, ਐਕਟੀਵਿਸਟ ਜੇ ਲੇਖ ਲਿਖੂ ਸੱਤਾ ਦੇ ਖਿਲਾਫ, ਜਾਂ ਅਸੀਂ ਸੱਤਾ ਨੂੰ ਚੈਲੰਜ ਕਰਦੇ ਹਾਂ, ਫਿਰ ਇਹਨੂੰ ਵੀ ਦੇਸ਼ ਧਰੋਹੀ ਦੇ ਜ਼ੁਮਰੇ 'ਚ ਸ਼ਾਮਲ ਕੀਤਾ ਗਿਆ, ਠੀਕ ਹੈ। UAPA ਦੇ ਵਿੱਚ ਜਿਹੜਾ ਵੀ ਕੋਈ ਬੰਦਾ ਕੋਈ ਪ੍ਰਤੀਬੰਧਿਤ ਜਥੇਬੰਦੀ ਨਾਲ ਸੰਬੰਧ ਹੁੰਦਾ, ਉਹਦੀ ਐਕਟੀਵਿਟੀ 'ਚ ਜਿਹੜਾ ਕੋਈ ਕੰਮ ਉਹ 'ਚ ਸ਼ਾਮਲ ਹੁੰਦਾ ਸੀ, ਉਹਨੂੰ ਤਾਂ ਸਹੀ ਸੀਗਾ ਵੀ ਯਾਰ ਹੋ ਜੇ ਕੋਈ ਨਹੀਂ ਕੇਸ ਉੱਤੇ। ਹੁਣ ਕਹਿੰਦੇ ਵੀ ਤੁਹਾਡਾ ਦੂਰ ਤੱਕ ਵੀ ਵਾਹ ਵਾਸਤਾ ਨਹੀਂ ਕਿਸੇ ਜਥੇਬੰਦੀ ਨਾਲ, ਉਹ ਉੱਧਰ ਦੂਰ ਹੈ 500 ਕਿਲੋਮੀਟਰ, ਤੁਹਾਡਾ ਕੋਈ ਮੁੰਡਾ ਜਾਣੇ ਅਣਜਾਣੇ 'ਚ ਵੀ ਕਿਤਾਬ ਲਾਇਆ ਉਹਨਾਂ ਦੀ, ਕੋਈ ਲਿਟਰੇਚਰ ਲਾਇਆ, ਤਾਂ ਤੁਹਾਡੇ ਤੇ ਪਰਚਾ ਹੋਊਗਾ। ਇਹ ਘਾਤਕ ਕਾਨੂੰਨ ਨੇ, ਇਸ ਕਰਕੇ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.